ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਇਥੋਂ ਕਿਸੇ ਨੇ ਇਨਫੋਰਮ ਕੀਤਾ ਕਿ ਪੂਰੀ ਗੇਟ ਬਟਾਲਾ ਦੇ ਵਿੱਚ ਸਿਟੀ ਦੇ ਵਿੱਚ ਅੰਬੇਦਕਰ ਚੌਂਕ ਦੀ ਕੰਨੀ ਅਸੀਂ ਇਹਨਾਂ ਕਿ ਉੱਥੇ ਵਾਵਾ ਸਾਹਿਬ ਦੀ ਮੂਰਤੀ ਦੇ ਨਾਲ ਲੱਗਦੀ ਹੈ ਕਿਸੇ ਨੇ ਸ਼ਰਾਤ ਕੀਤੀ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਆਂ ਤੇ ਇਹ ਵੀ ਗੱਲ ਵੇਖਣ ਚਾਹੀਏ ਕਿ ਕੱਲ ਸ਼ਾਮ ਨੂੰ ਇਥੇ ਇੰਪਰੂਵਮੈਂਟ ਫੰਡ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ ਉਦੋਂ-ਉਦੀਆਂ ਜਿਹੜੀਆਂ ਫੋਟੋਆਂ ਵੇਖੀਆਂ ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ ਉਹ ਉਸ ਵੇਲੇ ਵੀ ਮੌਜੂਦ ਸੀ ਤੇ ਅਸੀਂ ਹੁਣ ਸੀਸੀਟੀਵੀ ਤੇ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੇਚਰਲ ਐਕਟ ਹੈ ਕਿ ਜਾਂ ਕੁਝ ਕਿਸੇ ਨੇ ਕੁਝ ਕੀਤਾ ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ ਉਸ ਤੋਂ ਪਹਿਲੇ ਵੀ ਹੈਗੀ ਸੀ ਕਿਸੇ ਨੇ ਅਬਜ਼ਰਵ ਨਹੀਂ ਕੀਤਾ ਅੱਜ ਇੱਥੇ ਕਿਸੇ ਨੇ ਅਬਜ਼ਰਵ ਕਰਕੇ ਤੇ ਉਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸੀਟੀਐਸਐਚ ਨੂੰ ਦੱਸਿਆ ਤਾਂ ਫਿਰ ਮੈਂ ਵੀ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪਰਤਾਲ ਕਰ ਰਹੇ ਹਾਂ ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਬੰਦੇ ਹਾਂਜੀ ਮੈਂ ਉਹ ਅਸੀਂ ਜਿਹੜੀ ਪਿੱਛੇ ਵਾਲੀ ਹੈਗੀ ਹੈ ਨਾ ਕਿਉਂਕਿ ਆਲੇ ਦੁਆਲੇ ਸਾਰੀ ਉਥੋਂ ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਉਹ ਅਸੀਂ ਇਹ ਵੇਖਦੇ ਆ ਕਿ ਕਿਸੇ ਕਰਕੇ ਗਈ ਕਿਉਂਕਿ ਆਲੇ ਦੁਆਲੇ ਕੋਈ ਇਟਾਂ ਪਈਆਂ ਨਹੀਂ ਹੋਈਆਂ ਤੇ ਹਾਂਜੀ ਜਾਂਚ ਦਾ ਵਿਸ਼ਾ ਤੇ ਅਸੀਂ ਦੇਖ ਲੈਂਦੇ ਆ ਕਿ ਇਹ ਨੈਚੁਰਲ ਹੋਇਆ ਹੈ ਜਾਂ ਕਿਸ ਤਰ੍ਹਾਂ ਇੱਕੇ ਦੀ ਕੁਛ ਐਕਟ ਹੋਇਆ हां ओ सीसीटीवी ਤੋਂ ਪਤਾ ਲੱਗ ਜਾਏਗਾ ਵੈਸੇ ਅਸੀਂ ਕੇਸ ਰਜਿਸਟਰਡ ਕਰ ਦਿੱਤਾ ਜੀ ਇੱਥੇ ਰਕੇਸ਼ ਭੱਟੀ ਜੀ ਜਿਹੜੇ ਐਮਸੀ ਨੇ ਉਥੋਂ ਦੇ ਵਾਲਮੀਕ ਸਮਾਜ ਨਾਲ ਸੰਬੰਧ ਤੇ ਉਹਨਾਂ ਦੇ ਬਿਆਨ ਤੇ ਅਸੀਂ ਕੇਸ ਰਜਿਸਟਰਡ ਕਰਕੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੰਗਾ ਲੇ ਤਾਂ ਕਿ ਸਹੀ ਪਤਾ ਲੱਗ ਸਕੇ ਅਸੀਂ ਪਿੱਛੇ ਚੱਲਾਂਗੇ ਕਿ ਆ ਜਿੱਧਰ ਵਾਕਈ ਕਿਸੇ ਨੇ ਕੋਈ ਸ਼ਰਟ ਕੀਤੀ ਹੈ ਕਿ ਜਾਂ ਇਹ ਕੋਈ ਨੇਚਰਲ ਐਕਟ ਨਾਲ ਹੋਇਆ ਹੈ ਇੱਕ ਉਹਨੂੰ ਵੀ ਛੱਡੀ ਆ ਕੀ ਘਟਨਾ ਹੈ ਇਹ ਰਾਤੀ ਜਿਹੜਾ ਵਾ ਘਟਨਾ ਹੋਈ ਆ ਵੀ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਦੇ ਉਹਨੂੰ ਕੋਈ ਖੰਡਿਤ ਕਰਕੇ ਗਿਆ ਵਾ ਕੋਈ ਸ਼ਰਾਤੀ ਤੱਤ ਇਹ ਸਾਨੂੰ ਸਵੇਰੇ ਪਤਾ ਲੱਗਾ ਵਾ ਰਾਤੀ ਸਾਨੂੰ ਪਤਾ ਨਹੀਂ ਸੀ ਹੈਗਾ ਤੇ ਕੋਈ ਸਵੇਰੇ ਜਿਹੜਾ ਵਾ ਰਾਜੂ ਨੂੰ ਨਹੀਂ ਪਤਾ ਲੱਗਾ ਵਾ ਇਹਨਾਂ ਨੇ ਕੋਈ ਸਾਥੀ ਜਿਹੜੇ ਆ ਸਾਰਿਆਂ ਨੂੰ ਦੱਸਿਆ ਕੀ ਹੋਇਆ ਦੋ ਪੰਨੋ ਕੋਈ ਇੱਟ ਦੇ ਨਾਲ ਕਿਸੇ ਨੇ ਜੜੀ ਹੈ ਨਾ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਪਿਛੋਂ ਵੀ ਅੱਗੋਂ ਵੀ ਜਿਹੜਾ ਵਾ ਬਹੁਤ ਬੁਰਾ ਖੰਡਿਤ ਕੀਤਾ ਕੋਈ ਸੀਸੀਟੀਵੀ ਵੀਡੀਓ ਲੱਗੀ ਚੱਕੀ ਤੁਸੀਂ ਅ ਪੁਲਿਸ ਆ ਗਈ ਹੈ ਪੁਲਸ ਆਪਣੀ ਸਾਰੀ ਚੈਕਿੰਗ ਕਰਦੀ ਪਈ ਆ ਉਹ ਵਿਖਣਗੇ ਆਪਣੇ ਕੈਮਰੇ ਕੂਮਰੇ ਲੱਗੇ ਆ ਚੌਂਗ ਦੇ ਵਿੱਚ ਕੀ ਲੱਗਦਾ ਕਿੰਨੇ ਕੁ ਵੇਲੇ ਇਕੱਠੇ ਇਹ ਹਲੇ ਕੈਮਰੇ ਤੋਂ ਹੀ ਪਤਾ ਲੱਗੇਗਾ ਸੀਸੀਟੀਵੀ ਕੈਮਰੇ ਦੇ ਵਿੱਚੋਂ ਪਤਾ ਲੱਗੇਗਾ ਇਹ ਰਾਹ ਜਾਂਦੇ ਆ ਹਰ ਕਿਸੇ ਨੂੰ ਪਤਾ ਲੱਗਦਾ ਪਿਆ ਵਾ ਜਦੋਂ ਤੁਸੀਂ ਆਏ ਹੁੰਦੇ ਸਾਨੂੰ ਪਤਾ ਲੱਗਦਾ ਇੱਕ ਕੱਲ ਘਟਨਾ ਆਈ ਇੱਕ ਅੱਜ ਹੋਈ ਹੈ ਕਿ ਇਹ ਦੇਖੋ ਜੀ ਇਹ ਸਰਕਾਰ ਨੇ ਜੋ ਬੀਜਿਆ ਵਣਾ ਇਹ ਆਣ ਕੇ ਖਾਲਿਸਤਾਨਾ ਦੇ ਘਰਾਂ 'ਚ ਰਹੇ ਆ ਉਹ ਹੀ ਹੁਣ ਪਨਪ ਦੇ ਪਏ ਆ ਇਹ ਸਰਕਾਰ ਦੇ ਕਿਤੇ ਜਿਹੜਾ ਬੀਜ ਜਿਹੜਾ ਬੋਇਆ ਸੀ ਉਹ ਗਾਂ ਅੱਗੇ ਆਉਂਦਾ ਪਿਆ ਹੈ। ਪਤਾ ਨਹੀਂ ਭਾਈਚਾਰੇ ਨੂੰ ਨੰਦਾ। ਹਾਂ ਭਾਈਚਾਰੇ ਨੂੰ ਖਰਾਬ ਕਰਦਾ ਵਾ ਪਹਿਲਾਂ ਤੇ ਆਪੱਚ ਲੱਗੇ ਰਿਆ ਹੁੰਦ ਲਈ ਸਮਾਜ ਨੂੰ ਇਹ ਤੰਕਰ ਲਾ ਪਿਆ। ਜਿਹੜੀ ਘਟਨਾ ਜਿਹੜੀ ਅਮੇਦਗੱ ਸਾਹਿਬ ਤੇ ਜਿਹੜੀ ਪੰਨੂ ਨੇ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾ ਦਲੀ ਸਮਾਜ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਵੀ ਹੈ। ਸਾਡੇ ਬਟਾਲੇ ਵੀ ਇਹ ਕਾਂਡ ਹੋ ਗਿਆ ਵਾ। ਬਟਾਲੇ ਦੇ ਵਿੱਚ ਵੀ ਜਿਹੜਾ ਦਲੀ ਭਾਈਚਾਰਾ ਵਾ ਉਹ ਪੂਰਾ ਯੋਰ ਦੇ ਨਾਲ ਉਸ ਪੰਨੂ ਦੇ ਖਿਲਾਫ ਜਿਹੜਾ ਵਾ ਰੋਸ ਪ੍ਰਦਰਸ਼ਨ ਕਰੇਗਾ। ਆ ਵੀ ਕੀ ਕਹੇ ਲਾਂ ਜੀ ਦੇਖੋ ਜੀ ਹੁਣੇ ਥੋੜੀ ਦੇਰ ਪਹਿਲੇ ਤੁਹਾਨੂੰ ਸਾਡੇ ਸਾਥੀਆਂ ਦਾ ਫੋਨ ਆਇਆ ਵਾ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਇੱਥੇ ਲੱਗੀ ਗਈ ਆ ਉਹਦੇ ਨਾਲ ਕੁਝ ਸ਼ਰਾਤੀ ਅੰਸਰਾਂ ਨੇ ਉਹਨੂੰ ਮੂਰਤੀ ਨੂੰ ਤੋੜ-ਫੋੜ ਕੀਤੀ ਗਈ ਆ ਔਰ ਕੋਈ ਜਿੱਦਾਂ ਖਾਲਿਸਤਾਨੀ ਹੈ ਜਿਹੜਾ ਪੰਨੂ ਆ ਇਹਨੇ ਵੀ ਇੱਕ ਦਿੱਤਾ ਸੀ ਇੱਕ ਕਹਾ ਗਿਆ ਸੀ ਕਿ ਵੀਡੀਓ ਦੇ ਵਿੱਚ ਕਿ ਅਹੀਂ ਬਾਬਾ ਸਾਹਿਬ ਦੀ ਅੰਬੇਦਕਰ ਦੇ ਬੁੱਤ ਛੇੜ-ਜਾੜ ਕਰਾਂਗੇ ਜਾਂ ਤੋੜ ਦਾਂਗੇ ਤੇ ਕੋਤੇ ਹੀ ਤੈਤ ਅੱਜ ਬਟਾਲੇ ਦੇ ਵਿੱਚ ਸਾਡੇ ਜਿਹੜਾ ਅੰਬੇਦਕਰ ਚੌਂਕ ਦੇ ਵਿੱਚ ਲੱਗੀ ਆ ਤੇ ਉਸ ਮੂਰਤੀ ਦੇ ਨਾਲ ਬੜੀ ਬੇਅਦਬੀ ਕੀਤੀ ਗਈ ਆ ਔਰ ਕਿਸੇ ਸ਼ਰਾਰਤੀ ਅਨਸਰ ਨੇ ਉਹਨੂੰ ਤੋੜ-ਫੋੜਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਅਸੀਂ ਸਾਰਾ ਸਮਾਜ ਹੁਣ ਇੱਥੇ ਇਕੱਠਾ ਆਇਆ ਵਾ ਤੇ ਜਿਹੜਾ ਬਾਬਾ ਸਾਹਿਬ ਜੀ ਅੰਬੇਦਕਰ ਦੀ ਮੂਰਤੀ ਦੀ ਬੇਅਦਬੀ ਕੀਤੀ ਗਈ ਆ ਤੇ ਇਹਦੇ ਤੇ ਜਿਹੜੇ ਭਾਂਦੇ ਆ ਉਹ ਦੋਸ਼ੀਆਂ ਤੇ ਕਾਰਵਾਈ ਕਰਾਂਗੇ ਤੇ ਅਸੀਂ ਆਪਣੇ ਸਮਾਜ ਨੂੰ ਇਕੱਠਾ ਕਰਕੇ ਅਗਲੀ ਜਿਹੜੀ ਪਲਾਨਿੰਗ ਆ ਸੋ ਸਾਡਾ ਸਮਾਜ ਇੱਥੇ ਇਕੱਠਾ ਹੋ ਰਿਹਾ ਦੇਖਦੇ ਅਗਲੀ ਸਾਡੀ ਪਲਾਨਿੰਗ ਕੀ ਹੁੰਦੀ ਹੈ ਕੱਲ ਜੋ ਫਲੋਰ ਦੇ ਵਿੱਚ ਵਾਪਰਿਆ ਉਹਦਾ ਹੀ ਸਿੱਟਾ ਇਹ ਇਹ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਆਪਾਂ ਇਹ ਕੰਮ ਕਰਨੇ ਨੇ ਔਰ ਕਰ ਰਹੇ ਨੇ ਔਰ ਇਹ ਬਹੁਤ ਮਾਰੀ ਗੱਲ ਹੈ ਸਾਡੇ ਦਿਲਾਂ ਦਾ ਬਾਦਸ਼ਾ ਸਾਡੇ ਦਿਲਾਂ ਦੀ ਧੜਕਣ ਮਾਬਾ ਸਾਹਿਬ ਡਾਕਟਰ ਮੇਡਕਰ ਜਿਨ੍ਹਾਂ ਨੂੰ ساری ਦੁਨੀਆ ਪੂਜਦੀ ਹੈ ਔਰ ਸਾਡਾ ਦੇਸ਼ ਦੇ ਵਿੱਚ ਆ ਕੁਝ ਵਾਪਰਦੇ ਆਵੇ ਉਸ ਦੇਸ਼ ਦੇ ਵਿੱਚ ਜਿਸ ਦੇਸ਼ ਦੇ ਵਿੱਚ ਇਹ ਪੈਦਾ ਹੋਏ ਨੇ ਉਸ ਦੇਸ਼ ਦੇ ਲੋਕ ਉਹਨੂੰ ਵੇਖ ਨਹੀਂ ਸਕਦੇ ਬਾਦ ਦੇ ਦੇਖ ਲੋ ਕਿ ਉਹ ਜਿੰਦੇ ਨੇ ਚੌਕ ਬਣਾਉਂਦੇ ਨੇ ਇਹਦੇ ਨਾਂ ਤੇ ਯੂਨੀਵਰਸਿਟੀਆਂ ਖੁੱਲ੍ਹਣਦੇ ਨੇ ਤੇ ਸਾਡੇ ਦੇਸ਼ ਵਿੱਚ ਕੀ ਵਾਪਰਦਾ ਪਿਆ ਇਹ ਬਹੁਤ ਮਾੜੀ ਗੱਲ ਹੈ ਕਿ ਇੱਕ ਦਲਤ ਸਮਾਜ ਦੇ ਰਹਿਬਰ ਦੇ ਨਾਲ ਇਦਾਂ ਕੀਤਾ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕੀ ਅਗਲਾ ਸਟੈਪ ਹੈ ਅਗਲਾ ਸਟੈਪ ਅਸੀਂ ਆਪਣੇ ਸਮਾਜ ਦਾ ਇਕੱਠਾ ਕਰਾਂਗੇ ਮੀਟਿੰਗ ਕਰਨੇ ਆ ਤੇ ਉਹਦੇ ਵਿੱਚ ਪਾਸ ਕਰਾਂਗੇ ਕਿ ਅਸੀਂ ਕੀ ਕਰਨਾ ਹੈ ਕੈਮਰੇ ਵੇਖਣਾ ਚੈੱਕ ਕਰਨੇ ਆ ਉਸ ਤੋਂ ਬਾਅਦ ਦੱਸਾਂਗੇ ਕਿੰਨੇ ਵਜੇ ਇਹ ਰਾਤੀ ਮੇਰੇ ਸਾਹਮਣੇ ਕਿਉਂ ਰਾਤ ਸਾਰੀ ਆ ਜਾਂਦੇ ਆ ਰਾਤ ਸਾਰੀ ਘਟਨਾ ਕਰਨ ਵਾਲੀ ਵਾਸਤੇ ਹੀ ਕਿੰਨੇ ਵਜੇ ਵਾਪਰੀਏ 10 ਵਜੇ ਵਾਪਰੀਏ 11 ਵਜੇ ਵਾਪਰੀਏ 12 ਵਜੇ ਰੁਕੀਏ ਕੈਮਰੇ ਜੇ ਚੈੱਕ ਕਰਨੇ ਆ ਕੋਈ ਕਤਿਆ ਕੈਮਰੇ ਚੈੱਕ ਕਰਾਂਗੇ ਪਤਾ ਲੱਗੇਗਾ ਬਾਕੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ